ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਅੰਡਰ ਬਠਿੰਡਾ Police ਵੱਲੋਂ ਅੱਜ ਕੇਂਦਰੀ ਜੇਲ੍ਹ ਬਠਿੰਡਾ ਦੀ ਜਿਹੜੀ ਸਰਪ੍ਰਾਈਜ਼ ਚੈਕਿੰਗ ਸਾਡੇ ਵੱਲੋਂ ਕੀਤੀ ਗਈ। ਇਸ ਚੈਕਿੰਗ ਦੇ ਵਿੱਚ ਸਾਡੇ ਵੱਲੋਂ 8 ਜਿਹੜੇ ਡੀਐਸਪੀ ਸਾਹਿਬਾਨ ਸੀਗੇ, ਉਹਨਾਂ ਦੇ ਨਾਲ ਉਹਨਾਂ ਦੀ ਐਸਐਚਓ ਸਾਹਿਬਾਨ ਦੀ ਟੀਮਾਂ, ਸਾਰੀ ਕੁੱਲ ਮਿਲਾ ਕੇ 200 ਦੇ ਕਰੀਬ Police ਮੁਲਾਜ਼ਮ ਜਿਹੜੇ ਡਿਪਲੋਏ ਕੀਤੇ ਗਏ ਸੀਗੇ। ਅਲੱਗ-ਅਲੱਗ ਟੀਮਾਂ ਦੇ ਵਿੱਚ ਅਲੱਗ-ਅਲੱਗ ਜਿਹੜੇ ਜ਼ੋਨ ਬਣੇ ਹੋਏ ਨੇ, ਉਹਦੇ ਵਿੱਚ ਚੈਕਿੰਗ ਕੀਤੀ ਗਈ, ਸਰਪ੍ਰਾਈਜ਼ ਚੈਕਿੰਗ। ਇਸ ਚੈਕਿੰਗ ਦੌਰਾਨ ਜਿਹੜੇ ਜੇਲ੍ਹ ਅਫੀਸ਼ੀਅਲਸ ਦੇ ਜਿਹੜੇ ਮੁਲਾਜ਼ਮ ਸੀਗੇ, ਉਹਨਾਂ ਨੂੰ ਵੀ ਨਾਲ ਡਿਪਲੋਏ ਕੀਤਾ ਗਿਆ ਸੀਗਾ। ਸੋ ਇਹ search ਅਭਿਆਨ ਅਸੀਂ ਤਕਰੀਬਨ ਸਵੇਰੇ 7 ਵਜੇ ਸਟਾਰਟ ਕੀਤਾ ਸੀਗਾ ਤੇ 3 ਘੰਟੇ ਤੇ ਜਿਹੜੀ ਸਰਪ੍ਰਾਈਜ਼ ਚੈਕਿੰਗ ਉਹ ਕਰੀਬ ਇੱਥੇ ਕੀਤੀ ਗਈ ਹੈ। ਅਸੀਂ ਚੈਕਿੰਗ ਦੀ ਜਿਹੜੀ ਕੰਪਾਈਲ ਰਿਪੋਰਟ ਹੈਗੀ ਹੈ, ਉਹ ਜਲਦੀ ਹੀ ਅਸੀਂ ਤੁਹਾਡੇ ਨਾਲ ਜਿਹੜੀ ਵੀ ਕੋਈ ਸਾਨੂੰ ਬਰਾਮਦਗੀ ਹੋਈ, ਉਹ ਸ਼ੇਅਰ ਕੀਤੀ ਜਾਊਗੀ। ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਅੰਡਰ ਬਠਿੰਡਾ Police ਵੱਲੋਂ ਅੱਜ ਕੇਂਦਰੀ ਜੇਲ੍ਹ ਬਠਿੰਡਾ ਦੀ ਜਿਹੜੀ ਸਰਪ੍ਰਾਈਜ਼ ਚੈਕਿੰਗ ਸਾਡੇ ਵੱਲੋਂ ਕੀਤੀ ਗਈ। ਇਸ ਚੈਕਿੰਗ ਦੇ ਵਿੱਚ ਸਾਡੇ ਵੱਲੋਂ 8 ਜਿਹੜੇ ਡੀਐਸਪੀ ਸਾਹਿਬਾਨ ਸੀਗੇ, ਉਹਨਾਂ ਦੇ ਨਾਲ ਉਹਨਾਂ ਦੀ ਐਸਐਚਓ ਸਾਹਿਬਾਨ ਦੀ ਟੀਮਾਂ, ਸਾਰੀ ਕੁੱਲ ਮਿਲਾ ਕੇ 200 ਦੇ ਕਰੀਬ Police ਮੁਲਾਜ਼ਮ ਜਿਹੜੇ ਡਿਪਲੋਏ ਕੀਤੇ ਗਏ ਸੀਗੇ। ਅਲੱਗ-ਅਲੱਗ ਟੀਮਾਂ ਦੇ ਵਿੱਚ ਅਲੱਗ-ਅਲੱਗ ਜਿਹੜੇ ਜ਼ੋਨ ਬਣੇ ਹੋਏ ਨੇ, ਉਹਦੇ ਵਿੱਚ ਚੈਕਿੰਗ ਕੀਤੀ ਗਈ, ਸਰਪ੍ਰਾਈਜ਼ ਚੈਕਿੰਗ। ਇਸ ਚੈਕਿੰਗ ਦੌਰਾਨ ਜਿਹੜੇ ਜੇਲ੍ਹ ਅਫੀਸ਼ੀਅਲਸ ਦੇ ਜਿਹੜੇ ਮੁਲਾਜ਼ਮ ਸੀਗੇ, ਉਹਨਾਂ ਨੂੰ ਵੀ ਨਾਲ ਡਿਪਲੋਏ ਕੀਤਾ ਗਿਆ ਸੀਗਾ। ਸੋ ਇਹ search ਅਭਿਆਨ ਅਸੀਂ ਤਕਰੀਬਨ ਸਵੇਰੇ 7 ਵਜੇ ਸਟਾਰਟ ਕੀਤਾ ਸੀਗਾ ਤੇ 3 ਘੰਟੇ ਤੇ ਜਿਹੜੀ ਸਰਪ੍ਰਾਈਜ਼ ਚੈਕਿੰਗ ਉਹ ਕਰੀਬ ਇੱਥੇ ਕੀਤੀ ਗਈ ਹੈ। ਅਸੀਂ ਚੈਕਿੰਗ ਦੀ ਜਿਹੜੀ ਕੰਪਾਈਲ ਰਿਪੋਰਟ ਹੈਗੀ ਹੈ, ਉਹ ਜਲਦੀ ਹੀ ਅਸੀਂ ਤੁਹਾਡੇ ਨਾਲ ਜਿਹੜੀ ਵੀ ਕੋਈ ਸਾਨੂੰ ਬਰਾਮਦਗੀ ਹੋਈ, ਉਹ ਸ਼ੇਅਰ ਕੀਤੀ ਜਾਊਗੀ। ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਦੇ ਅੰਡਰ ਬਠਿੰਡਾ Police ਵੱਲੋਂ ਅੱਜ ਕੇਂਦਰੀ ਜੇਲ੍ਹ ਬਠਿੰਡਾ ਦੀ ਜਿਹੜੀ ਸਰਪ੍ਰਾਈਜ਼ ਚੈਕਿੰਗ ਸਾਡੇ ਵੱਲੋਂ ਕੀਤੀ ਗਈ। ਇਸ ਚੈਕਿੰਗ ਦੇ ਵਿੱਚ ਸਾਡੇ ਵੱਲੋਂ 8 ਜਿਹੜੇ ਡੀਐਸਪੀ ਸਾਹਿਬਾਨ ਸੀਗੇ, ਉਹਨਾਂ ਦੇ ਨਾਲ ਉਹਨਾਂ ਦੀ ਐਸਐਚਓ ਸਾਹਿਬਾਨ ਦੀ ਟੀਮਾਂ, ਸਾਰੀ ਕੁੱਲ ਮਿਲਾ ਕੇ 200 ਦੇ ਕਰੀਬ Police ਮੁਲਾਜ਼ਮ ਜਿਹੜੇ ਡਿਪਲੋਏ ਕੀਤੇ ਗਏ ਸੀਗੇ। ਅਲੱਗ-ਅਲੱਗ ਟੀਮਾਂ ਦੇ ਵਿੱਚ ਅਲੱਗ-ਅਲੱਗ ਜਿਹੜੇ ਜ਼ੋਨ ਬਣੇ ਹੋਏ ਨੇ, ਉਹਦੇ ਵਿੱਚ ਚੈਕਿੰਗ ਕੀਤੀ ਗਈ, ਸਰਪ੍ਰਾਈਜ਼ ਚੈਕਿੰਗ। ਇਸ ਚੈਕਿੰਗ ਦੌਰਾਨ ਜਿਹੜੇ ਜੇਲ੍ਹ ਅਫੀਸ਼ੀਅਲਸ ਦੇ ਜਿਹੜੇ ਮੁਲਾਜ਼ਮ ਸੀਗੇ, ਉਹਨਾਂ ਨੂੰ ਵੀ ਨਾਲ ਡਿਪਲੋਏ ਕੀਤਾ ਗਿਆ ਸੀਗਾ। ਸੋ ਇਹ search ਅਭਿਆਨ ਅਸੀਂ ਤਕਰੀਬਨ ਸਵੇਰੇ 7 ਵਜੇ ਸਟਾਰਟ ਕੀਤਾ ਸੀਗਾ ਤੇ 3 ਘੰਟੇ ਤੇ ਜਿਹੜੀ ਸਰਪ੍ਰਾਈਜ਼ ਚੈਕਿੰਗ ਉਹ ਕਰੀਬ ਇੱਥੇ ਕੀਤੀ ਗਈ ਹੈ। ਅਸੀਂ ਚੈਕਿੰਗ ਦੀ ਜਿਹੜੀ ਕੰਪਾਈਲ ਰਿਪੋਰਟ ਹੈਗੀ ਹੈ, ਉਹ ਜਲਦੀ ਹੀ ਅਸੀਂ ਤੁਹਾਡੇ ਨਾਲ ਜਿਹੜੀ ਵੀ ਕੋਈ ਸਾਨੂੰ ਬਰਾਮਦਗੀ ਹੋਈ, ਉਹ ਸ਼ੇਅਰ ਕੀਤੀ ਜਾਊਗੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।